ਨੂਰ ਦੀਦੀ, ਕੱਲ੍ਹ ਨੂੰ ਆਪਾਂ ਨੂੰ ਮਜ਼ਦੂਰ ਦਿਵਸ ਦੀ ਛੁੱਟੀ ਆ।
ਹਾਂ।
ਤੇ ਆਪਾਂ ਨੂੰ ਹਮੇਸ਼ਾ ਛੁੱਟੀ ਹੁੰਦੀ ਹੈ ਜਦੋਂ ਵੀ ਕੋਈ ਤਿਉਹਾਰ ਹੁੰਦਾ ਜਾਂ ਫਿਰ ਕੁਝ ਹੋਰ। ਆਪਣੇ ਡੈਡੀ ਨੂੰ ਕਦੇ ਵੀ ਛੁੱਟੀ ਨਹੀਂ ਹੁੰਦੀ।
ਹਾਂ।
ਆਪਾਂ ਉਹਨਾਂ ਨੂੰ ਕੱਲ੍ਹ ਛੁੱਟੀ ਨਾ ਕਰਵਾ ਦਈਏ?
ਹਾਂ, ਕਰਵਾ ਦੇ।
ਮੈਂ ਦੀਦੀ ਨਾਲ ਗੱਲ ਕਰਦੀ ਹਾਂ। ਦੀਦੀ, ਕੱਲ੍ਹ ਨੂੰ ਆਪਾਂ ਨੂੰ ਮਜ਼ਦੂਰ ਦਿਵਸ ਦੀ ਛੁੱਟੀ ਹੈ।
ਹਾਂ। ਹਾਂ।
ਤੇ ਆਪਾਂ ਆਪਦੇ ਡੈਡੀ ਨੂੰ ਵੀ ਛੁੱਟੀ ਕਰਵਾਈਏ?
ਹਾਂ।
ਦੀਦੀ, ਗੱਲ ਤਾਂ ਤੁਹਾਡੀ ਸਹੀ ਆ, ਕੱਲ੍ਹ ਨੂੰ ਆਪਾਂ ਨੂੰ ਡੈਡੀ ਤੋਂ ਪਹਿਲਾਂ ਉੱਠਣਾ ਪਊ।
ਡੈਡੀ, ਡੈਡੀ ਉੱਠੋ।
ਆ ਗਈ ਮੇਰੀ ਧੀਆਂ।
ਅੱਜ ਅਸੀਂ ਤੁਹਾਨੂੰ ਦਿਹਾੜੀ ਤੇ ਨਹੀਂ ਜਾਣ ਦੇਣਾ,
ਤੇ ਨਹੀਂ ਜਾਣ ਦੇਵਾਂਗੇ।
ਕਿਉਂ ਪੁੱਤ, ਅੱਜ ਦਿਹਾੜੀ ਤੇ ਕਿਉਂ ਨਹੀਂ ਜਾਣਾ?
ਕਿਉਂਕਿ ਅੱਜ ਮਜ਼ਦੂਰ ਦਿਵਸ ਦੀ ਛੁੱਟੀ ਆ।
ਉਹ ਟਿਪਸ ਹੈ ਹੈ
ਇਹ ਮਜ਼ਦੂਰ ਦਿਵਸ ਕੀ ਹੁੰਦਾ ਪੁੱਤ ਇਹ?
ਇਹ ਨਾ ਸਰਕਾਰ ਵੱਲੋਂ ਛੁੱਟੀ ਕੀਤੀ ਜਾਂਦੀ ਆ, ਅੱਜ ਸਾਨੂੰ ਵੀ ਛੁੱਟੀ ਆ, ਅਸੀਂ ਅੱਜ ਘਰੇ ਰਹੋ।
ਕਾਰ ਵੱਲੋਂ ਹੁੰਦੀ ਹੈ।
ਅੱਛਾ, ਫੇਰ ਪੁੱਤ ਜੇ ਮੈਂ ਅੱਜ ਘਰੇ ਰਹਿ ਗਿਆ ਫਿਰ ਆਪਣਾ ਖਾਣ ਪੀਣ ਕਿਵੇਂ ਚੱਲੂਗਾ? ਇਹ ਸਰਕਾਰ ਦਾ ਕੀ ਹੈ, ਸਰਕਾਰ ਤਾਂ ਕੁਛ ਵੀ ਬੋਲੀ ਜਾਊਗੀ। ਜੇ ਹੁਣ ਅਹ, ਮੁਲਾਜ਼ਮ ਨੇ ਸਰਕਾਰੀ ਛੁੱਟੀ ਆ, ਮੁਲਾਜ਼ਮਾਂ ਨੂੰ ਉਹ ਪੈਸਾ ਦਿੰਦੀ ਆ ਪੁੱਤ ਸਰਕਾਰ ਹੈ ਜਿਹੜੀ। ਹੁਣ ਮੈਂ ਜੇ ਅੱਜ ਕੰਮ ਤੇ ਨਾ ਗਿਆ, ਮੇਰੀ ਤਾਂ ਦਿਹਾੜੀ ਮਰਦੀ, ਮੈਂ ਤਾਂ ਪੁੱਤ ਪੰਜ ਸੌ ਰੁਪਇਆ ਜਾਊ, ਸਰਕਾਰ ਕਿਹੜਾ ਮੈਨੂੰ ਪੰਜ ਸੌ ਦੇਊਗੀ? ਇਹ ਤਾਂ ਜਿਹੜੇ ਸਰਕਾਰੀ ਮੁਲਾਜ਼ਮ ਨੇ ਉਹਨਾਂ ਲਈ ਛੁੱਟੀ ਹੈ, ਇਹ ਆਪਣੇ ਲਈ ਨਹੀਂ ਪੁੱਤ। ਉਹਨਾਂ ਨੂੰ ਤਾਂ ਪੈਸਾ ਮਿਲਦਾ ਹੈਗਾ ਛੁੱਟੀ ਦਾ। ਹੁਣ ਮੈਂ ਆ, ਮੈਂ ਤਾਂ ਦਿਹਾੜੀ ਵਾਲਾ ਪੁੱਤ, ਮੇਰਾ ਤਾਂ ਪੰਜ ਸੌ ਜਾਊਗਾ। ਫਿਰ ਆਪਾਂ ਜੇ ਆਪਾਂ ਪੰਜ ਸੌ ਮੈਂ ਲਿਆਉਂਗਾ ਨਹੀਂ, ਫਿਰ ਆਪਾਂ ਖਰਚਾ ਕਿਵੇਂ ਚਲਾਵਾਂਗੇ? ਤੁਹਾਡੀਆਂ ਪੰਜ ਧੀਆਂ ਦਾ ਹੀ ਮੈਂ ਵਿਆਹ ਵੀ ਕਰਨਗੇ, ਜੇ ਪੈਸਾ ਆਊਗਾ ਤਾਂ ਤੁਹਾਡੇ ਵਿਆਹ ਵਧੀਆ ਹੋ ਜਾਣਗੇ। ਚੱਲ ਠੀਕ ਹੈ, ਮੈਂ ਚੱਲਦਾ ਫਿਰ ਕੰਮ ਤੇ, ਠੀਕ ਆ? ਹਾਂ, ਆਪਾਂ ਸ਼ਾਮ ਨੂੰ ਬਣਾ ਕੇ ਖਾਵਾਂਗੇ, ਠੀਕ ਆ? ਹਾਂ, ਚੱਲ ਠੀਕ ਆ।
ਆਖਣ ਲੱਗੀ ਪਿਓ ਨੂੰ ਧੀ ਮਜ਼ਦੂਰਾਂ ਦੀ, ਸੁਣਿਆ ਏ ਅੱਜ ਛੁੱਟੀ ਹੈ ਮਜ਼ਦੂਰਾਂ ਦੀ। ਅੱਜ ਛੁੱਟੀ ਅਸੀਂ ਮਨਾਵਾਂਗੇ, ਆਪਣੇ ਸਾਰੇ ਦੁੱਖ ਤੇ ਦਰਦ ਭੁਲਾਵਾਂਗੇ। ਟਾਹਲੀ ਥੱਲੇ ਆਪਣੀ ਮੰਜੀ ਡਾਵਾਂਗੇ, ਇਕੱਠੇ ਰੱਜ ਦੁਪਹਿਰੇ ਰੋਟੀ ਖਾਵਾਂਗੇ। ਆਪਣੇ ਹੱਥੀਂ ਚਾਹ ਦਾ ਕੱਪ ਪਿਲਾਵਾਂਗੀ, ਹੌਲੀ ਹੌਲੀ ਪੱਖੀ ਝੱਲ ਚਲਾਵਾਂਗੀ। ਪਾਪਾ ਜੀ ਮੈਂ ਨੱਸੀ ਨੱਚੀ ਆਵਾਂਗੀ, ਗਾਗਰ ਵਿੱਚੋਂ ਪਾਣੀ ਨਾਲ ਲਿਆਵਾਂਗੀ। ਪਾਪਾ ਜੀ ਓ ਮੇਰੇ ਸੋਹਣੇ ਪਾਪਾ ਜੀ।
ਸੁਣ ਕੇ ਗੱਲਾਂ ਕਹਿੰਦਾ ਬਾਪੂ ਸੁਣ ਧੀਏ, ਐਵੇਂ ਬਹੁਤੇ ਖ਼ੁਆਬ ਖ਼ਿਆਲ ਨਾ ਪੁਣ ਧੀਏ। ਕੰਮ 'ਤੇ ਜਾ ਕੇ ਪੈਸੇ ਚਾਰ ਕਮਾਵਾਂਗਾ, ਆਉਂਦਾ ਹੋਇਆ ਰਾਸ਼ਨ ਨਾਲ ਲਿਆਵਾਂਗਾ। ਸਾਡੇ ਵਿਹੜੇ ਦੁੱਖਾਂ ਦੀ ਤੇਜ਼ ਹਨੇਰੀ ਏ, ਪੈਸੇ ਪੈਸੇ ਦੀ ਅੱਜ ਲੋੜ ਵਧੇਰੀ ਏ। ਧੀਏ, ਕੱਲ੍ਹ ਨੂੰ ਡੋਲੀ ਤੈਨੂੰ ਪਾਉਣਾ ਏ, ਥੋੜ੍ਹਾ ਥੋੜ੍ਹਾ ਕਰਕੇ ਦਾਜ ਬਣਾਉਣਾ ਏ। ਏਦਾਂ ਨਾ ਕਰ, ਕੰਮ 'ਤੇ ਮੈਨੂੰ ਜਾਵਣ ਦੇ, ਜਾ ਕੇ ਕਿਤੇ ਦਿਹਾੜੀ ਮੈਨੂੰ ਲਾਵਣ ਦੇ। ਵਾਹਵਾ ਔਖੇ ਹੁੰਦੇ ਦਿਨ ਗਰੀਬਾਂ ਦੇ, ਕੰਮ ਵੀ ਅੱਜ-ਕੱਲ੍ਹ ਲੱਭਦੇ ਨਾਲ ਨਸੀਬਾਂ ਦੇ। ਸਮਝਦਾਰ ਹੈ ਤੈਨੂੰ ਕੀ ਸਮਝਾਉਣਾ, ਧੀਏ, ਡਾਢਾ ਔਖਾ ਹੁੰਦਾ ਦਾਜ ਬਣਾਉਣਾ। ਇੱਕ ਗੱਲ ਮੇਰੀ ਚੇਤੇ ਰੱਖੀਂ ਲਾਡਲੀਏ, ਛੁੱਟੀ ਹੁੰਦੀ ਏ ਸਰਕਾਰਾਂ ਦੀ, ਛੁੱਟੀ ਹੁੰਦੀ ਏ ਸਰਮਾਏਦਾਰਾਂ ਦੀ। ਉਂਝ ਵੀ ਜਿਹੜੇ ਅਕਸਰ ਮੌਜਾਂ ਲੁੱਟਦੇ ਨੇ। ਛੁੱਟੀ ਕਰਕੇ ਅਫ਼ਸਰ ਮੌਜਾਂ ਲੁੱਟਦੇ ਨੇ। ਨਾ ਚਪੜਾਸੀ ਨਾ ਹੀ ਚੌਕੀਦਾਰਾਂ ਦੀ, ਮਰਜ਼ੀ ਚੱਲਦੀ ਹੈ ਏਥੇ ਠੇਕੇਦਾਰਾਂ ਦੀ। ਭਾਵੇਂ ਇਹ ਦਿਨ ਸਾਡੇ ਨਾਵੇਂ ਲੱਗਿਆ ਏ, ਪਰ ਸਾਨੂੰ ਅੱਜ ਤੱਕ ਏਥੋਂ ਕੁਝ ਨਾ ਲੱਭਿਆ ਏ। ਸਾਡੇ ਵਰਗੇ ਬੇਬੱਸ ਤੇ ਮਜਬੂਰਾਂ ਦੀ, ਛੁੱਟੀ ਹੁੰਦੀ ਨਹੀਂ ਮਜ਼ਦੂਰਾਂ ਦੀ, ਧੀਏ, ਛੁੱਟੀ ਹੁੰਦੀ ਨਹੀਂ ਮਜ਼ਦੂਰਾਂ ਦੀ।